ਭਾਰਤ ਅਤੇ ਪਾਕਿਸਤਾਨ ਤਣਾਅ ਦੇ ਵਿੱਚ ਪਾਣੀਆਂ ਦਾ ਇੱਕ ਵੱਡਾ ਮੁੱਦਾ ਹੈ ਔਰ ਪਾਣੀ ਖਾਸ ਤੌਰ ਦੇ ਉੱਤੇ ਇੰਡਸ ਵਾਟਰ ਟਰੀਟੀ ਜਦੋਂ ਦੀ ਰੱਦ ਹੋਈ ਹੈ, ਪਾਕਿਸਤਾਨ ਗੋਡਿਆਂ ਭਾਰ ਆ ਗਿਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਔਰ ਇਸ ਹੱਦ ਤੱਕ ਪਾਕਿਸਤਾਨ ਹੇਠਾਂ ਡਿੱਗ ਚੁੱਕਿਆ ਹੈ ਕਿ ਹੁਣ ਪਾਕਿਸਤਾਨ ਚਿੱਠੀਆਂ ਤੇ ਚਿੱਠੀਆਂ ਲਿਖਦਾ ਪਿਆ। ਪਾਕਿਸਤਾਨ ਦੇ ਜਲ ਵਿਭਾਗ ਦੇ ਵੱਲੋਂ ਭਾਰਤ ਦੇ ਜਲ ਸ਼ਕਤੀ ਮੰਤਰਾਲੇ ਨੂੰ ਚਿੱਠੀਆਂ ਲਿਖੀਆਂ ਗਈਆਂ। 4 ਚਿੱਠੀਆਂ ਹੁਣ ਤੱਕ ਦੱਸੀਆਂ ਜਾ ਰਹੀਆਂ ਨੇ, ਜਿਹਦੇ ਵਿੱਚ ਪਾਕਿਸਤਾਨ ਦੇ ਡੈਲੀਗੇਸ਼ਨਸ ਦੇ ਵੱਲੋਂ ਤਾਂ ਇੱਥੋਂ ਤੱਕ ਕਿਹਾ ਗਿਆ ਕਿ ਅਸੀਂ 5 ਚਿੱਠੀਆਂ ਭਾਰਤ ਨੂੰ ਲਿਖ ਚੁੱਕੇ ਹਾਂ। ਜ਼ਾਹਿਰ ਤੌਰ ਦੇ ਉੱਤੇ ਜਿੱਥੇ ਪਾਕਿਸਤਾਨ ਦੀ ਜ਼ਿਆਦਾਤਰ ਤਾਦਾਦ ਜਿਹੜੀ ਆ ਉਹ ਐਗਰੀਕਲਚਰ ਦੇ ਉੱਤੇ ਡਿਪੈਂਡੈਂਟ ਹੈ ਤੇ ਇਸ ਸਥਿਤੀ ਦੇ ਵਿੱਚ ਪਾਣੀ ਪਾਕਿਸਤਾਨ ਵਾਸਤੇ ਬੇਹੱਦ ਮਹੱਤਵਪੂਰਨ ਹੈ। ਔਰ ਇਹੋ ਜਿਹੀ ਸਥਿਤੀ ਦੇ ਵਿੱਚ ਜਿੱਥੇ ਇੰਡਸ ਵਾਟਰ ਟਰੀਟੀ ਰੱਦ ਹੋਈ ਹੈ, ਚਨਾਬ ਦਾ ਪਾਣੀ ਜਾਂ ਸਿੰਧੂ ਨਦੀ ਦੇ ਵਿੱਚ ਜਿਹੜਾ ਪਾਣੀ ਜਾਂਦਾ ਹੈ ਉਹ ਪਾਣੀ ਹੁਣ ਪਾਕਿਸਤਾਨ ਦੇ ਵੱਲ ਨਹੀਂ ਜਾ ਪਾ ਰਿਹਾ। ਇਸ ਸਥਿਤੀ ਦੇ ਵਿੱਚ ਪਾਕਿਸਤਾਨ ਦੀ ਸਥਿਤੀ ਤਣਾਅਪੂਰਵਕ ਹੈ। ਪਾਕਿਸਤਾਨ ਇਸ ਵੇਲੇ ਗੋਡਿਆਂ ਭਾਰ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਪਰ 4 ਚਿੱਠੀਆਂ ਜਿਹੜੀਆਂ ਨੇ ਉਹ ਜ਼ਰੂਰ ਲਿਖੀਆਂ ਗਈਆਂ ਨੇ ਕਥਿਤ ਤੌਰ ਦੇ ਉੱਤੇ। 4 ਚਿੱਠੀਆਂ ਦਾ ਜ਼ਿਕਰ ਸਾਹਮਣੇ ਆ ਰਿਹਾ, 4 ਚਿੱਠੀਆਂ ਵਾਰੋ-ਵਾਰ ਲਿਖੀਆਂ ਗਈਆਂ ਨੇ ਔਰ ਇਹਨਾਂ 4 ਚਿੱਠੀਆਂ ਨੂੰ ਲੈ ਕੇ ਚਰਚਾਵਾਂ ਹੁਣ ਤੇਜ਼ ਹੁੰਦੀਆਂ ਨਜ਼ਰ ਆ ਰਹੀਆਂ। ਪਰ ਇੱਥੇ ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਣੇ ਭਾਸ਼ਣਾਂ ਦੇ ਵਿੱਚ ਬਹੁਤ ਚੀਜ਼ਾਂ ਕਲੀਅਰ ਕਰ ਚੁੱਕੇ ਨੇ, ਉਹਨਾਂ ਦੇ ਵੱਲੋਂ ਕੀਤੀਆਂ ਜਾ ਚੁੱਕੀਆਂ ਨੇ ਔਰ ਇਹ ਸਾਫ਼ ਕਿਹਾ ਸੀ ਕਿ talk and terror won't go together, ਯਾਨੀ ਕਿ ਟਾਕ ਅਤੇ terror ਇਕੱਠਿਆਂ ਨਹੀਂ ਹੋ ਸਕਦਾ, ਖੂਨ ਤੇ ਪਾਣੀ ਇਕੱਠਿਆਂ ਨਹੀਂ ਵਗ ਸਕਦਾ। 4 ਚਿੱਠੀਆਂ ਜਿਹੜੀਆਂ ਨੇ ਹੁਣ ਤੱਕ ਪਾਕਿਸਤਾਨ ਦੇ ਵੱਲੋਂ ਕਥਿਤ ਤੌਰ ਦੇ ਉੱਤੇ ਲਿਖੀਆਂ ਜਾ ਚੁੱਕੀਆਂ ਨੇ। ਇਸ ਬਾਰੇ ਭਾਰਤ ਦੇ ਜਲ ਸ਼ਕਤੀ ਮੰਤਰਾਲੇ ਨੇ ਗ੍ਰਹਿ ਵਿਭਾਗ ਨੂੰ ਰੈਫਰ ਕਰ ਦਿੱਤਾ, ਪਰ ਭਾਰਤ ਇਸ ਦੇ ਵਿਕਲਪ ਲੱਭ ਰਿਹਾ। ਇਹ ਵੀ ਦੱਸ ਦਈਏ ਕਿ ਇੱਕ ਨਦੀ ਜਿਹੜੀ ਹੈ ਉਹ ਵੱਖਰੀ ਨਦੀ ਅਖਤਿਆਰ ਕੀਤੀ ਜਾ ਰਹੀ ਹੈ, ਬਣਾਈ ਜਾ ਰਹੀ ਹੈ, ਜਿਹੜੀ ਲੰਮੇ ਰੂਟ ਦੇ ਉੱਤੇ ਰਾਜਸਥਾਨ ਤੱਕ ਪਾਣੀ ਜਿਹੜਾ ਹੈ ਪਹੁੰਚਾਵੇਗੀ, ਜਿਸ ਦੇ ਵਿੱਚ ਬਿਆਸ ਵੀ ਇੱਕ ਲਿੰਕ ਰਵੇਗਾ ਅਤੇ ਰਾਜਸਥਾਨ ਦੇ ਵਿੱਚ ਗੰਗ ਨਦੀ ਜਿਹੜੀ ਹੈ, ਗੰਗ ਨਹਿਰ, ਉਹ ਵੀ ਇੱਕ ਲਿੰਕ ਰਵੇਗੀ ਔਰ ਇਸ ਦੇ ਜ਼ਰੀਏ ਪਾਣੀ ਜਿਹੜਾ ਵਰਤਿਆ ਜਾਣ ਵਾਲਾ ਭਾਰਤ ਦੇ ਅੰਦਰ ਹੀ ਉਹਦੇ ਵਿੱਚ ਇਜ਼ਾਫਾ ਹੋਵੇਗਾ, ਕਿਉਂਕਿ ਭਾਰਤ ਦੇ ਅੰਦਰ ਖਾਸ ਤੌਰ ਦੇ ਉੱਤੇ ਇਹਨਾਂ ਰੂਟਸ ਦੇ ਉੱਤੇ ਜਿੱਥੇ ਪੰਜਾਬ ਆਉਂਦਾ ਆ, ਰਾਜਸਥਾਨ ਆਉਂਦਾ ਆ ਔਰ ਖਾਸ ਤੌਰ ਦੇ ਉੱਤੇ ਹਰਿਆਣਾ ਆਉਂਦਾ, ਇੱਥੇ ਪਾਣੀ ਦੀ ਆਲਰੇਡੀ ਜਿਹੜੀ ਕਿੱਲਤ ਹੈਗੀ ਹੈ ਔਰ ਇਸ ਨੂੰ ਪੂਰਾ ਕਰਨ ਦੇ ਵਿੱਚ ਇਹ ਪਾਣੀ ਜਿਹੜਾ ਉਹ ਕੰਮ ਆਵੇਗਾ। ਕਾਫੀ ਦੇਰ ਤੋਂ ਜਿਹੜਾ ਇਹ ਸਮਝੌਤਾ ਸੀ ਚੱਲਦਾ ਆ ਰਿਹਾ ਸੀਗਾ, 1960 ਤੋਂ ਇਹ ਸਮਝੌਤਾ ਚੱਲਦਾ ਆ ਰਿਹਾ ਸੀ ਇੰਡਸ ਵਾਟਰ ਟਰੀਟੀ ਦਾ, ਔਰ ਇਹ ਜਦੋਂ ਰੱਦ ਹੋਇਆ ਆ ਇਹਦੇ ਵੀ ਕੁਝ ਮਾਇਨੇ ਨੇ, ਕਿਉਂਕਿ ਇਹ ਸਮਝੌਤਾ ਇੱਕ ਤਰਫਾ ਸਮਝੌਤਾ ਸਮਝਿਆ ਜਾ ਸਕਦਾ, ਉਹ ਵੀ ਗੁੱਡਵਿਲ ਦੇ ਉੱਤੇ ਆਧਾਰਿਤ ਸੀਗਾ, ਇੱਕ ਦੇਸ਼ ਦੀ ਗੁੱਡਵਿਲ ਉੱਤੇ ਆਧਾਰਿਤ ਸੀਗਾ। ਇਸ ਵਾਸਤੇ ਭਾਰਤ ਨੇ ਉਸੇ ਚੀਜ਼ ਦੇ ਮੱਦੇਨਜ਼ਰ ਇਸ ਨੂੰ ਰੱਦ ਕਰਨ ਦਾ ਫੈਸਲਾ ਲਿਆ। ਹਾਲਾਂਕਿ ਪਾਕਿਸਤਾਨ ਜ਼ਰੂਰ ਵਿਕਲਪ ਲੱਭ ਰਿਹਾ, ਪਾਕਿਸਤਾਨ ਜ਼ਰੂਰ ਆਪਣੀ ਡੈਲੀਗੇਸ਼ਨਸ ਦੇ ਥਰੂ ਵਿਦੇਸ਼ ਵਿੱਚ ਜਾ ਕੇ ਕੋਸ਼ਿਸ਼ ਕਰ ਰਿਹਾ ਹੈ ਕਿ ਵਿਚੋਲਗੀ ਕੀਤੀ ਜਾਵੇ। ਹੁਣ ਕੀ ਕੁਝ ਹੋਵੇਗਾ ਉਹ ਆਉਂਦੇ ਸਮੇਂ ਤੇ ਮੁਨਹੱਸਰ ਹੈ। ਫਿਲਹਾਲ ਭਾਰਤ ਆਪਣੇ ਪਾਣੀ ਨੂੰ ਵੱਖਰੇ ਤਰੀਕੇ ਨਾਲ ਵਰਤਣ ਦੇ ਵਿਕਲਪ ਵੀ ਲੱਭਦਾ ਨਜ਼ਰ ਆ ਰਿਹਾ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi.